ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੀਆਈਏ ਸਟਾਫ ਦੋ ਦੇ ਏਐਸਆਈ ਲਾਜਪਤ ਐਚਸੀ ਦਰਸ਼ਨ ਸਿੰਘ ਦੀ ਪੁਲਿਸ ਟੀਮ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪੰਜ ਨੌਜਵਾਨਾਂ ਨੂੰ ਤਿੰਨ ਕਿਲੋ ਹੈਰੋਇਨ ਤੇ ਪੰਜਾਹ ਹਜ਼ਾਰ ਡਰੱਗ ਮਨੀ ਤੇ ਇੱਕ ਪਿਸਤੌਲ ਸਣੇ ਕਾਬੂ ਕੀਤਾ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ ਸਟਾਫ ਦੋ ਦੀ ਪੁਲਿਸ ਟੀਮ ਵੱਲੋਂ ਇੰਟਰਨੈਸ਼ਨਲ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੱਸਿਆ ਕਿ ਪੁਲਿਸ ਟੀਮ ਨੇ ਤਿੰਨ ਕਿਲੋ ਹੈਰੋਇਨ, ਪੰਜਾਹ ਹਜ਼ਾਰ ਰੁਪਏ ਡਰੱਗ ਮਨੀ, ਬੱਤੀ ਬੋਰ ਦਾ ਪਿਸਤੌਲ, ਤਿੰਨ ਕਾਰਤੂਸਾਂ ਸਮੇਤ ਪੰਜ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਗਿਰੋਹ ਗੋਇੰਦਵਾਲ ਸਾਹਿਬ ਜੇਲ੍ਹ ਦੇ ਕੈਦੀ ਵੱਲੋਂ ਚਲਾਇਆ ਜਾ ਰਿਹਾ ਸੀ, ਜੋ ਕਿ ਅੱਗੇ ਪਾਕਿਸਤਾਨ ਸਥਿਤ ਨਾਰਕੋ ਸਪਲਾਇਰਾਂ ਕਾਲਾ ਅਤੇ ਰਾਣਾ ਦੇ ਸੰਪਰਕ ਵਿੱਚ ਸੀ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਖਾਸ ਰਿਪੋਰਟ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਤੇ ਜਿਹੜਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ, ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹਦੇ 'ਚ ਅਸੀਂ ਤਿੰਨ ਕਿਲੋ ਹੀਰੋਇਨ, ਇੱਕ ਪੁਆਇੰਟ ਤਿੰਨ ਦੋ ਬੋਰ ਦਾ ਪਿਸਟਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਇੱਕ ਬੈਲੀਨੋ ਕਾਰ ਤੇ ਨਾਲ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪ੍ਰੀਤ ਪੰਡੇਰ ਜੀ ਦੀ ਅਗਵਾਈ ਵਿੱਚ, ਅਹ ਨਵਜੋਤ ਸਾਡੇ ਏਡੀਸੀਪੀ, ਕੁਲਦੀਪ ਸਾਡੇ ਏਸੀਪੀ ਤੇ ਇੰਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ ਟੂ ਦੀ, ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸਟ ਕੀਤਾ। ਇਹਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ, ਇਹਦੇ ਵਿੱਚ ਪੰਜ ਜਿਹੜੇ ਮੁਲਜ਼ਮ ਨੇ, ਗਗਨਦੀਪ, ਹਰਮਨਦੀਪ, ਚਰਨਜੀਤ, ਜਰਮਨਪ੍ਰੀਤ, ਲਵਜੀਤ, ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗ ਪਿਨ ਹੈ, ਉਹ ਜੇਲ੍ਹ 'ਚ ਬੈਠਾ ਗੋਇੰਦਵਾਲ ਸਾਹਿਬ। ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਰ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ, ਕਾਲਾ ਤੇ ਰਾਣਾ, ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ। ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ, ਜਿਹੜਾ ਵੀ ਇਹ ਡਰੱਗ ਕਾਰਟਲ ਸਾਡੇ ਇੱਥੇ ਚੱਲ ਰਿਹਾ ਸੀ ਬਾਰਡਰ ਏਰੀਏ 'ਚ। ਸੋ ਇਹਦੇ 'ਚ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ, ਇਹਨਾਂ ਦੇ ਖਿਲਾਫ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ ਉੱਨੀ ਤੋਂ ਲੈ ਕੇ ਬਾਈ ਸਾਲ ਦੀ ਹੈਗੀ ਹੈ। ਪਹਿਲੀ ਵਾਰ ਇਸ ਕੰਮ 'ਚ ਪਏ ਨੇ, ਲਾਸਟ ਪੰਜ ਛੇ ਮਹੀਨੇ ਤੋਂ ਇਹ ਦੱਸ ਰਹੇ ਕਿ ਅਸੀਂ ਇਹ ਕੰਮ 'ਚ ਪਏ ਹੋਏ ਹਾਂ। ਇਹਦੇ ਹੋਰ ਵੀ ਫਾਰਵਰਡ ਲਿੰਕੇਜਸ ਜਿਹੜੇ ਆ, ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੇ ਹੋਰ ਰਿਕਵਰੀਜ਼ ਹੋਣਗੀਆਂ।